ਠੀਕ ਹੈ।
ਸਭ ਤੋਂ ਪਹਿਲੇ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ, ਮੇਲਾ ਬੜੀ ਧੂਮਧਾਮ ਨਾਲ ਚੱਲੇਗਾ ਜੀ। ਦੋ ਔਰ ਤਿੰਨ ਅਪ੍ਰੈਲ ਮੇਲਾ ਹੁੰਦਾ। ਬਸ ਅੱਗੇ ਅੱਜ ਸਿੰਗਰ ਆਏ ਆ, ਨਿਕਾਲ ਪਾਰਟੀਆਂ, ਕਵਾਲ ਪਾਰਟੀਆਂ। ਕੱਲ ਰੰਗਾ ਰੰਗ ਪ੍ਰੋਗਰਾਮ ਚੱਲੇਗਾ ਸੱਭਿਆਚਾਰਕ। ਦੋ ਤੇ ਤਿੰਨ ਅਪ੍ਰੈਲ ਮੇਲਾ ਹੁੰਦਾ।
ਅੱਛਾ, ਜੇ ਗੱਲ ਕਰੀਏ ਮੇਲੇ ਦੀ, ਕਿੰਨੇ ਸਾਲਾਂ ਤੋਂ ਚੱਲਿਆ ਆ ਰਿਹਾ?
ਇਹ ਚੌਵੀਵਾਂ ਸਾਲਾਨਾ ਮੇਲਾ ਜੀ।
ਅੱਛਾ।
ਚੌਵੀ ਸਾਲ ਹੋ ਗਏ ਆ ਮੇਲੇ ਨੂੰ।
ਇਹ ਕਿੰਨੇ ਦਿਨ ਦਾ ਮੇਲਾ ਲੱਗਦਾ ਹਰ ਸਾਲ?
ਮੇਲਾ ਤਿੰਨ ਦਿਨ ਦਾ ਹੁੰਦਾ ਜੀ, ਇੱਕ, ਦੋ, ਤਿੰਨ ਅਪ੍ਰੈਲ।
ਅੱਛਾ, ਇੱਕ, ਦੋ, ਤਿੰਨ ਅਪ੍ਰੈਲ ਕੀ ਫਿਕਸ ਡੇਟ ਹੈ?
ਇਹ ਫਿਕਸ ਡੇਟ ਹੈ ਜੀ, ਪੱਕੀ।
ਇੱਥੇ ਅਸੀਂ ਵੇਖਿਆ ਕਿ ਸੰਗਤਾਂ ਵੀ ਬੜੀਆਂ ਹੁੰਮ ਹੁਮਾ ਕੇ ਆ ਰਹੀਆਂ।
ਬਿਲਕੁਲ ਜੀ, ਬਿਲਕੁਲ।
ਤੁਸੀਂ ਉਹਨਾਂ ਵਾਸਤੇ ਅੱਜ ਦੋ ਤਿੰਨ ਦਿਨ ਵਾਸਤੇ ਕੀ ਕੀ ਉਪਰਾਲੇ ਕੀਤੇ ਹੋਏ?
ਉਹਨਾਂ ਵਾਸਤੇ ਸਾਰੇ ਉਪਰਾਲੇ ਕੀਤੇ ਆ ਜੀ, ਸੰਗਤ ਵਾਸਤੇ ਸਾਰੇ ਉਪਰਾਲੇ ਆ। ਲੰਗਰ ਪਾਣੀ ਚੱਲਦਾ ਆ, ਜਗ੍ਹਾ ਤੇ ਆਉਂਦੇ, ਮੱਥਾ ਟੇਕਦੇ ਆ ਸ਼ਰਧਾਲੂ ਬੜੇ, ਆਪਣੇ ਜੋ ਵੀ ਉਹਨਾਂ ਦੀਆਂ ਮੰਨਤਾਂ ਹੁੰਦੀਆਂ ਪੂਰੀਆਂ ਹੁੰਦੀਆਂ ਸਾਰਿਆਂ ਦੀਆਂ।
ਇੰਨਾ ਵੱਡਾ ਮੇਲਾ ਹੈ, ਗੱਲ ਕਰੀਏ ਐਨ ਆਰ I ਭਰਾਵਾਂ ਦੀ, ਐਨ ਆਰ I ਭਰਾਵਾਂ ਦਾ ਕਿੰਨਾ ਕੁ ਸਹਿਯੋਗ?
ਜੀ। ਐਨ ਆਰ I ਭਰਾਵਾਂ ਦਾ ਵੀ ਬਹੁਤ ਸਹਿਯੋਗ ਹੈ ਜੀ, ਸਾਰੇ ਸ਼ਹਿਰ ਦਾ ਬਹੁਤ ਸਹਿਯੋਗ ਹੈ। ਸਾਰੇ ਸ਼ਹਿਰ ਦੇ ਸਿਰ ਤੇ ਹੀ ਜੋ ਹੁੰਦਾ ਕਰਵਾਇਆ ਜਾ ਰਿਹਾ।
ਦੋ ਤਿੰਨ ਦਿਨ ਲਗਾਤਾਰ ਹੀ ਕਲਾਕਾਰ ਲੱਗਣਗੇ?
ਦੋ ਤਿੰਨ ਦਿਨ ਲਗਾਤਾਰ ਚੱਲ ਗੁਰੂ ਕਾ ਲੰਗਰ ਅਟੂਟ ਵਰਤੇਗਾ ਜੀ।
ਤੇ ਕਲਾਕਾਰਾਂ ਦੇ ਨਾਮ ਥੋੜੇ ਦੱਸ ਦਿਓ। ਕਲਾਕਾਰਾਂ ਦੇ ਨਾਮ ਹੀ ਦੱਸ ਦਿਓ ਕਿਹੜੇ ਕਿਹੜੇ ਕਲਾਕਾਰ ਆ।
ਮਨਜੀਤ ਸਹੋਤਾ ਜੀ ਆ, ਦੀਪਕ ਹੰਸ ਜੀ ਆ, ਤੇ ਜੱਗੀ ਸਿੰਘ ਆ, ਸਨੀ ਪ੍ਰਿੰਸ ਆ, ਦਮਨ ਔਜਲਾ, ਲਵਿਸ਼ ਚੌਹਾਨ ਆ।
ਜੱਗੀ ਸਿੰਘ ਜੀ ਆ,
ਠੀਕ ਹੈ।
ਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਆ। ਮੇਲੇ ਦੇਖੋ ਜੀ, ਇਹ ਸ਼ੁਰੂ ਤੋਂ ਮੇਲੇ ਚੱਲਦੇ ਆ ਰਹੇ ਆ, ਕਿਉਂਕਿ ਸਾਡੇ ਬਜ਼ੁਰਗ ਜਿਹੜੇ ਆ ਉਹ ਇਹਨਾਂ ਦਰਬਾਰਾਂ ਦੇ ਉੱਤੇ ਸੇਵਾ ਕਰਦੇ ਰਹੇ ਆ। ਇਹ ਚੌਵੀਵਾਂ ਮੇਲਾ ਤੇ ਤਾਂ ਗਿਣਨ ਦੇ ਵਿੱਚ ਆਇਆ ਕਿ ਜਦੋਂ ਦਾ ਇਹ ਪ੍ਰਬੰਧਕ ਕਮੇਟੀ ਬਣੀ ਆ, ਨਹੀਂ ਤਾਂ ਉਸ ਤੋਂ ਪਹਿਲਾਂ ਵੀ ਮੇਲੇ ਜਿਹੜੇ ਸ਼ਰਧਾ ਰੱਖਦੇ ਸੀ, ਨਿਆਜ਼ ਵੰਡ ਕੇ ਆਪਣਾ ਮੇਲਾ ਜਿਹੜਾ ਸੀ ਉਹ ਸੰਪੂਰਨ ਕਰਦੇ ਸੀਗੇ। ਤੇ ਹੁਣ ਤੇ ਦਾਤਿਆਂ ਦੀ ਇੰਨੀ ਕੁ ਰਹਿਮਤ ਹੋ ਗਈ ਆ ਕਿ ਤਿੰਨ ਦਿਨ ਲੰਗਰ ਭੰਡਾਰੇ, ਵੈਸੇ ਤੇ ਹਰ ਵੀਰਵਾਰ ਐਤਵਾਰ ਚੱਲਦੇ ਹੀ ਰਹਿੰਦੇ ਭੰਡਾਰੇ, ਪਰ ਇਹ ਤਿੰਨ ਦਿਨ ਖਾਸ ਤੌਰ ਤੇ ਭੰਡਾਰੇ ਚੱਲਦੇ ਆ ਤੇ ਸਾਰੇ ਸ਼ਹਿਰ ਵਾਸੀਆਂ ਵੱਲੋਂ ਬਹੁਤ ਸਾਰਾ ਸਹਿਯੋਗ ਜਿਹੜਾ ਇਸ ਮੇਲੇ ਨੂੰ ਦਿੱਤਾ ਜਾਂਦਾ ਹੈ। ਐਨ ਆਰ ਆਈ ਵੀਰ ਔਰ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ ਇਹਦੇ ਵਿੱਚ, ਆਪਣੀ ਸੇਵਾ ਦੇ ਵਿੱਚ, ਤੇ ਦਿਨ ਰਾਤ ਇਸ ਦਰਬਾਰ ਦੇ ਉੱਤੇ ਸੇਵਾ ਕਰਦੇ ਆ। ਤੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਆ ਜਿੱਥੇ ਜਿੱਥੇ ਵੀ ਬਾਬਾ ਬੋਹੜ ਸ਼ਾਹ ਸਰਕਾਰ ਦੇ ਦੀਵਾਨੇ ਮਸਤਾਨੇ ਬੈਠੇ ਆ, ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਤੇ ਪੰਜਾਬ ਵਿੱਚ, ਹਿੰਦੁਸਤਾਨ ਵਿੱਚ, ਜਿੱਥੇ ਵੀ ਬੈਠੇ ਆ, ਉਹਨਾਂ ਸਾਰਿਆਂ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਠੀਕ।